ਤੇ ਕਾਰ ਦਾ ਭਾਵ ਹੈ ਕਰਮ ਕਰਨਾ। ਛੇਵੇਂ ਪਾਤਸ਼ਾਹ ਪਰਉਪਕਾਰੀ ਸਤਿਗੁਰੂ ਕਹਿੰਦਾ, ਜਿੰਨਾ ਮੈਨੂੰ ਬਖਸ਼ਿਆ ਹੈ ਨਾ, ਮੈਂ ਉਹਨਾਂ ਦੀ ਸ਼ਰਨ ਵਿੱਚ ਚਲਿਆ ਜਾਵਾਂ ਤੇ ਮੈਨੂੰ ਗਲ ਲਾ ਲੈਣਗੇ। ਹਸਨ ਖਾਨ
ਹਨ। ਸੰਗਤ ਦੀ ਸੇਵਾ ਵਿੱਚ ਇਹ ਬੇਨਤੀ ਹੈ ਕਿ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ, ਸੋ ਬੂਟਿਆਂ ਦਾ ਪ੍ਰਸ਼ਾਦ ਆਪਾਂ ਜ਼ਰੂਰ।
ਆਪਣੀ ਭੈਣ ਦਾ ਪੁੱਤਰ ਘਰੇ ਛੱਡ ਗਿਆ, ਗਰੀਬੀ ਨਹੀਂ ਕਰ ਸਕਿਆ, ਜਾਂਦਾ ਜਾਂਦਾ ਲਾਲਚ ਕਰ ਗਿਆ, ਆਪਣੇ ਭਾਂਜੇ ਨੂੰ ਵੀ ਨਾਲ ਲੈ ਗਿਆ।
ਅੱਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਇਸ ਜਗ੍ਹਾ ਤੇ, ਤੇ ਉਹਦੇ ਵਾਸਤੇ ਸੰਗਤਾਂ ਨੂੰ ਬਹੁਤ ਬਹੁਤ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਤੇ ਸੰਗਤਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪੰਜਾਬ 'ਚ ਪੂਰੇ ਸੰਸਾਰ ਸੁੱਖ ਸ਼ਾਂਤੀ ਦਾ ਵਾਸਾ ਹੋਵੇ, ਇਹ ਅਰਦਾਸ ਕਰਨ ਵਾਸਤੇ ਆਏ।